ਦਾ ਦੂਆ ਦਿਨ ਤੇ ਆਪਾਂ ਉੱਠ ਕੇ ਮੂੰਹ ਜਿਹਾ ਬਣਾਉਂਦੇ ਹੋਏ ਆ ਗਏ ਤੇ ਬੱਦਲ ਅੱਜ ਬਹੁਤ ਹੋਇਆ ਹੋਇਆ ਸੀ, ਐਨ ਪੂਰੇ ਮੀਂਹ ਦੀ ਤਿਆਰੀ ਸੀ। ਤੇ ਆਪਾਂ ਚਲੇ ਗਏ ਫਿਰ ਅੰਦਰ ਸ਼ੈੱਡ 'ਚੋਂ ਟਰੈਕਟਰ ਕੱਢਣ। ਅੱਜ ਆਪਾਂ ਨੇ ਲੈ ਕੇ ਜਾਣਾ ਆਹ ਅੰਦਰ ਖੜਾ ਜਿਹੜਾ ਟਰੈਕਟਰ ਸੋਨਾਲੀਕਾ ਸੱਠ, ਅੱਜ ਆਪਾਂ ਨੇ ਇਹ ਲੈ ਕੇ ਜਾਣਾ। ਤੇ ਇਹਦੇ ਮਗਰ ਆਪਾਂ ਭਾਈ ਆ ਗਏ ਰੂਟਾਵੇਟਰ ਪਾਉਣ। ਮੂਹਰੇ ਮਸ਼ੀਨਾਂ ਦਾ ਕਟਰ ਖੜ੍ਹੇ ਤੀ, ਇਹ ਪਰੇ ਕਰਾਏ ਤੇ ਰੂਟਾਵੇਟਰ ਬਹੁਤ ਪਿੱਛੇ ਖੜਾ ਤੀ ਜਾ ਕੇ। ਰੂਟਾਵੇਟਰ ਪਾਉਣ ਸਾਰ ਆਪਾਂ ਲੰਘ ਗਏ ਪੰਪ ਤੇ ਨੂੰ ਤੇਲ ਤੂਲ ਪਵਾਉਣ, ਤੇ ਤੇਲ ਪਵਾ ਕੇ ਆਪਾਂ ਸਿੱਧਾ ਕਰਤਾ ਖੇਤ ਨੂੰ। ਤੇ ਖੇਤ ਪਹੁੰਚਦੇ ਸਾਰ ਦੇਖਿਆ ਵੀ ਆਪਣਾ ਪਹਿਲਾ ਟਰੈਕਟਰ ਇੱਕ ਚੱਲਦਾ ਆ ਰੂਟਾਵੇਟਰ 'ਤੇ। ਆਹ ਮੁੰਡਾ ਕਹਿੰਦੇ ਵੀ ਫੂਸ ਦੀਆਂ ਢੇਰੀਆਂ ਜਿਹੀਆਂ ਹਟਾ ਰਿਹਾ ਸੀ। ਤੇ ਆਪਾਂ ਵੀ ਪਹੁੰਚਦੀ ਸਾਰ ਬਸ ਫਿਰ ਦੱਬਤੀ ਕੀਲੀ ਲਾ ਕੇ ਰੂਟਾਵੇਟਰ ਲੱਗ ਗਏ ਫੇਰਨ। ਆਹ ਮੁੰਡਾ ਸਵੇਰ ਦਾ ਮਲਚਰ ਫੇਰਦਾ ਸੀ ਤੜਕੇ ਦਾ। ਆਪਾਂ ਆ ਕੇ ਰੂਟਾਵੇਟਰ ਫੇਰਨ ਲੱਗ ਗਏ ਤੇ ਰੂਟਾਵੇਟਰ ਫੇਰਦੇ ਫੇਰਦੇ ਦੇਖਿਆ ਵੀ ਮੀਂਹ ਪੈਣ ਲੱਗ ਗਿਆ। ਤੇ ਆਹ ਦੇਖੋ ਤੁਸੀਂ, ਮੀਂਹ ਆ ਗਿਆ, ਕਿਉਂ ਮੀਂਹ ਦੀ ਸੰਭਾਵਨਾ ਸੀਗੀ ਪੂਰੀ ਤੇ ਮੀਂਹ ਪੈਣ ਲੱਗ ਗਿਆ। ਅੱਜ ਆਪਾਂ ਮੀਂਹ ਦੇ ਵਿੱਚ ਫਿਰ ਫੇਰੀ ਗਏ ਰੂਟਾਵੇਟਰ। ਤੇ ਆਹ ਆਪਾਂ ਨੇ ਥੋੜ੍ਹੀ ਜਿਹੀ ਫਿਰ ਇੱਕ ਦੂਏ ਨਾਲ ਰੇਸ ਲਾਈ ਵੀ ਦੋਹੇ ਟਰੈਕਟਰ ਦੇਖਦੇ ਹਾਂ ਕਿਹੜਾ ਮੂਹਰੇ ਲੰਘਦਾ, ਪਰ ਕੋਈ ਨਹੀਂ ਲੰਘਿਆ, ਦੂਏ 'ਚ ਚੱਲਦੇ ਦੋਏ। ਤੇ ਆਹ ਮੁੰਡੇ ਬਾਈ ਰਿਪੇਅਰ ਕਰਦੇ ਤੀ ਤਾਂ ਕਿ ਕੱਲ੍ਹ ਇਹਦਾ ਬੈਰਿੰਗ ਟੁੱਟਾ ਤੇ ਮੁੰਡਾ ਬੈਠਾ ਦੇਖੀ ਗਿਆ ਇਹਨੂੰ ਵੀ ਕੀ ਕਰਦੇ ਨੇ। ਤੇ ਆਹ ਆਪਾਂ ਅਲਟਾਵੇਂ ਹਲ ਪਾ ਲਿਆਂਦੇ। ਇਹ ਆਪਾਂ ਜਿਹੜੇ ਖੇਤਾਂ 'ਚ ਰੂਟਾਵੇਟਰ ਫੇਰਿਆ ਤੀ ਉਹ 'ਚ ਆਪਾਂ ਅਲਟਾਵਾਂ ਹਲ ਫੇਰਨਾ ਹੁਣ। ਇਹ ਆਪਾਂ ਬਾਈ ਲਾਗੇ ਅਲਟਾਵਾਂ ਹਲ ਫੇਰਨ। ਦੇਖੋ ਤੁਸੀਂ ਵੀ ਕਿੰਨੀ ਸਫਾਈ ਆਉਂਦੀ ਆ ਮਗਰ, ਪਰਾਲੀ ਤਾਂ ਲੱਭਦੀ ਉਹ ਹੈ ਨਹੀਂ ਜਮਾਂ ਹੀ, ਲੱਭੀ ਨਹੀਂ ਲੱਭਦੀ ਪਰਾਲੀ ਤਾਂ। ਤੇ ਆਪਾਂ ਬਾਈ ਅਲਟਾਵਾਂ ਹਲ ਫੇਰੀ ਗਏ ਫਿਰ। ਤੇ ਆਪਣੇ ਅਲਟਾਵਾਂ ਹਲ ਫੇਰਦੇ ਫੇਰਦੇ ਆਹ ਭਾਈ ਕੰਬਾਈਨ ਆ ਗਈ, ਜਿਹੜਾ ਕੱਲ੍ਹ ਵਾਲਾ ਰਹਿੰਦਾ ਸੀ ਉਹ ਵੱਢਣ। ਤੇ ਆਹ ਮੁੰਡਾ ਵੀ ਨਾਲੇ ਆ ਗਿਆ। ਮੁੰਡਾ ਮੈਨੂੰ ਇਸ਼ਾਰੇ ਜਿਹੇ ਕਰ ਰਿਹਾ ਸੀ ਪਤਾ ਨਹੀਂ ਕਾਹਦੇ। ਤੇ ਇਹ ਬਾਈ ਮੁੰਡਾ ਆਇਆ ਮੇਰੇ ਕੋਲ ਇਸ਼ਾਰੇ ਤਾਂ ਕਰਦਾ ਸੀ, ਕਹਿੰਦਾ ਮੈਂ ਟਰੈਕਟਰ ਚਲਾਉਣਾ, ਕਹਿੰਦਾ ਮੈਂ ਲੱਗਣਾ ਅਲਟਾਵੇਂ ਹਲ ਫੇਰਨ। ਮੈਂ ਕਿਹਾ ਭਾਈ ਤੂੰ ਲੱਗ ਜਾ। ਤੇ ਇਹ ਅਲਟਾਵਾਂ ਹਲ ਫੇਰਨ ਲੱਗ ਗਿਆ ਤੇ ਆਪਾਂ ਇਹਨੂੰ ਟਰੈਕਟਰ ਸੰਭਾਲ ਕੇ ਤੇ ਆਪਾਂ ਆ ਗਏ ਥੱਲੇ ਦੇ। ਇੱਧਰ ਆਪਾਂ ਨੇ ਕੀ ਦੇਖਿਆ ਵੀ ਇਹ ਮਸ਼ੀਨ ਚੱਲਦੀ ਐ ਐਨ ਪੂਰੀ ਮਾਰੋ ਮਾਰ। ਤੇ ਇੱਧਰ ਆਪਣਾ ਦੂਆ ਟਰੈਕਟਰ ਖੜਾ ਆ ਪਝੱਤਰ ਟਰਾਲੀ ਪਾਈ ਤੇ ਮੁੰਡਾ ਖੜਾ ਟਾਂਕਾਂ ਦੇ ਹੱਥ ਰੱਖੀ। ਤੇ ਆਹ ਕਹਿੰਦੇ ਵੀ ਮਸ਼ੀਨ ਨੇ ਮਾਰਿਆ ਹਾਰਨ ਤੇ ਮੁੰਡਾ ਕਹਿੰਦੇ ਵੀ ਟਰੈਕਟਰ ਦੀਆਂ ਮਰਾ ਕੇ ਸੀਟੀਆਂ ਜਿਹੀਆਂ ਮੇਰੇ ਕੋਲ ਦੀ ਲੰਘ ਗਿਆ ਗੇੜਾ ਦੇ ਕੇ। ਤੇ ਆਹ ਜਿਹੜੀ ਆਪਾਂ ਜੀਰੀ ਵੱਢਦੇ ਤੀ ਇਹਦਾ ਇੱਕੋ ਨੁਕਸਾਨ ਆ ਵੀ ਇਹ ਝੜਦੀ ਬਹੁਤ ਆ। ਦੇਖੋ ਬਈ ਤੁਸੀਂ ਕਿਵੇਂ ਝੜੀ ਪਈ ਆ ਥੱਲੇ ਇਹ। ਇਹ ਤਿਹੱਤਰ ਜ਼ੀਰੋ ਇੱਕ ਬੀ ਦਾ ਇਹੀ ਪੰਗਾ ਆ, ਇਹ ਇੰਨਾ ਝੜਦਾ ਥੱਲੇ, ਤਾਂ ਹੀ ਕਰਕੇ ਵੱਢਿਆ ਇਹ ਮੀਂਹ ਤੋਂ ਡਰਦਿਆਂ ਨੇ ਭਾਈ। ਆਹ ਬਾਈ ਮੁੰਡਾ ਅਲਟਾਵਾਂ ਹਲ ਫੇਰੀ ਗਿਆ ਹਜੇ, ਇਹਨੇ ਮੈਨੂੰ ਕਿਹਾ ਹੀ ਨਹੀਂ, ਕਹਿੰਦਾ ਵੀ ਤੂੰ ਫੇਰ ਆ ਕੇ, ਤੇ ਆਪੇ ਫੇਰੀ ਗਿਆ। ਇਹ ਦੇਖੋ ਨਾਲੇ ਸਮਾਈਲਾਂ ਦਿੰਦਾ ਮੈਨੂੰ, ਦੇਖੋ ਦੇਖੋ ਕਿਵੇਂ ਸਮਾਈਲਾਂ ਪਾਸ ਕਰਦਾ। ਆਹ ਬਈ ਆਪਾਂ ਲੱਗ ਦੀ ਅਲਟਾਵਾਂ ਹਲ ਫੇਰਨ। ਫਿਰ ਆਪਾਂ ਅਲਟਾਵਾਂ ਹਲ ਫੇਰ ਕੇ ਜਾਨੂੰ ਹਟੇ ਤੇ ਇੱਧਰ ਟਰਾਲੀ ਵੀ ਕਹਿੰਦੇ ਐਨ ਫੁੱਲ ਭਰ ਗਈ ਤੀ, ਐਨ ਜਮਾਂ ਤਹਾਂ ਤੱਕ ਐਨ ਮੁੰਡਿਆਂ ਨੇ ਉੱਤੇ ਤੱਕ ਪਵਾਤੀ। ਤੇ ਪਵਾਉਂਦੀ ਸਾਰੇ ਕਹਿੰਦੇ ਵੀ ਮੁੰਡਾ ਆਹ ਟਰਾਲੀ ਬਾਹਰ ਕੱਢ ਲਿਆ ਆ ਤੇ ਬਾਹਰ ਕੱਢੀ ਲੈ ਆਉਂਦਾ। ਤੇ ਆਹ ਮੁੰਡੇ ਨੇ ਕਹਿੰਦੇ ਵੀ ਲਿਆ ਕੇ ਪਿੱਕਾ ਮੂਹਰੇ ਲਾਤਾ ਕੰਬਾਈਨ ਦੇ, ਕਹਿੰਦਾ ਇਹਦੇ ਵਿੱਚ ਵੀ ਦਾਣੇ ਪਾ। ਕੰਬਾਈਨ ਵਾਲਾ ਮਗਰੋਂ ਹਾਰਨ ਮਾਰਦਾ, ਕਹਿੰਦਾ ਤੂੰ ਪਰੇ ਕਰ ਮੈਂ ਵੱਢ ਦੇਵਾਂ। ਇਹ ਮੂਹਰੇ ਖੜਾਈ ਖੜਾ, ਕਹਿੰਦਾ ਪਹਿਲਾਂ ਤੂੰ ਦਾਣੇ ਪਾ। ਹੁਣ ਦੱਸੋ ਕੀ ਕਰੀਏ।
ਆਹ ਟਰਾਲੀ ਕਹਿੰਦੇ ਵੀ ਮੁੰਡਾ ਬਾਹਰ ਲੈ ਆਇਆ ਤੇ ਬਾਹਰ ਲਿਆਉਂਦੀ ਸਾਰ ਆਪਾਂ ਨੇ ਦੇਖਿਆ ਵੀ ਇਹਦਾ ਨੁਮਾਇਨਾ ਕਰਿਆ ਵੀ ਤੂੰ ਜਾ ਘਰ ਨੂੰ ਮੱਲ ਅੰਦਰ ਜਾ ਕੇ ਲਾ ਦੇ ਇਹਨੂੰ। ਇਹ ਟਰਾਲੀ ਆਪਾਂ ਨੇ ਘਰ ਨੂੰ ਭੇਜਤੀ ਤੇ ਆਹ ਮੁੰਡਾ ਕਹਿੰਦੇ ਜਦੇ ਛਾਲ ਮਾਰ ਕੇ ਮਲਚਰ ਤੇ ਬਹਿ ਗਿਆ, ਕਹਿੰਦਾ ਮੈਂ ਮਲਚਰ ਚਲਾਉਣਾ ਜਾਨੂੰ। ਇਹ ਲੱਗ ਗਿਆ ਮਲਚਰ ਚਲਾਉਣ।
ਲਓ ਬਈ, ਵੱਜ ਗਏ ਰਾਤ ਦੇ ਛੇ ਤੇ ਆਪਾਂ ਆ ਗਏ ਆਪਣੇ ਟਰੈਕਟਰਾਂ ਕੋਲ ਅਲਟਾਂ ਵਾਲ ਫੇਰ ਕੇ। ਇਹ ਫੇਰਨ ਲੱਗੇ ਨੇ ਰੂਟਾਵੇਟਰ, ਜਿੱਥੇ ਆਪਾਂ ਨੇ ਸਵੇਰੇ ਮਲਚਰ ਫੇਰਿਆ ਸੀਗਾ, ਵੱਢੀ ਦੀ ਜੀਰੀ ਵੱਢੀ ਦੀ, ਉੱਥੇ ਮਲਚਰ ਫੇਰਿਆ ਸੀ। ਤੇ ਅੱਜ ਦਾ ਬਲੌਗ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ।